झगड़ा करता बोली गा कोटी पका गुडिया गुरद्वरे मेनू आई डैडी आठा मैं, के, मैं गुणी गुणी जल्दी जल्दी मा टे तो मैं वापस मुड़े आई हाँ मर के मैं क्या कोई ना कोई बुढ़ी न चांस करूगा जरा बैठा है ਮੈਂ फटाफट ਉਥੋਂ ਆ ਕੇ ਲੈ ਕੇ ਆਪਣਾ ਫੁੱਲ ਬਿੱਲਰ ਆ ਕੇ ਆ ਕੇ ਇੱਥੇ ਉਤਰ ਗਈ ਆ ਉਹਨੇ ਚਿਰ ਨੂੰ ਇਹ ਵੀ ਆ ਗਿਆ ਠੀਕ ਹੈ ਆ ਕੇ ਗਾਲਾਂ ਕੱਢ ਲਾ ਪਿਆ ਮੈਂ ਕਿਹਾ ਕਲੀਮ ਗਾਲਾਂ ਨਾ ਕੱਢ ਉਹ ਤੈਨੂੰ ਮਾਰੀ ਨਹੀਂ ਆਂਦਾ ਚੰਗਾ ਜੀ ਨਾਲ ਠੀਕ ਹੈ ਤੂੰ ਕਿਉਂ ਕਰਕੇ ਪਿਆ ਤੂੰ ਕਿਉਂ ਬੁਲਾਣਾ ਨੂੰ ਠੀਕ ਹੈ ਉਹਨਾਂ ਮੈਂ ਚਿਹਦਾ ਬੁਲਾਉਂਗਾ ਠੀਕ ਹੈ ਕਿ ਇੱਤ ਮਾਰੀ ਮੈਨੂੰ ਨਹੀਂ ਪਤਾ ਮੈਨੂੰ ਮੇਰੇ ਪਿੱਛੇ ਇੱਟਾ ਲਾ ਕੇ ਭੱਜ ਜਾਏ ਠੀਕ ਹੈ ਮੁੰਡਾ ਠੀਕ ਹੈ ਮੈਂ ਭੱਜ ਗਈ ਆ ਨਰਨਾਰਾ ਸੰਗ ਬੜਾ ਮੁੰਡਾ ਹੈ ਇਹਦਾ ਇਹ ਇੱਕ ਛੋਟਾ ਹੈ ਤੇ ਇਹਨੇ ਮਾਰੇ ਟੋਟੋ ਦੇ ਠੀਕ ਹੈ ਜੀ ਉਹਨੇ ਇਹਦੇ ਮਾਰੇ ਹੋ ਗਿਆ ਅਸੀਂ ਤਾਂ ਹੁਣ ਬਾਹਰੋਂ ਆਏ ਆ ਨਾ ਸਾਨੂੰ ਤਾਂ ਪਤਾ ਨਹੀਂ ਮੇਰਾ ਭਾਈ ਲੱਗਦਾ ਜੀ ਬੜਾ ਮੇਰੇ ਤੋਂ ਬੜਾ ਹੈ ਇਹਨਾਂ ਸਾਫ ਸੰਗ ਹੈ ਜੀ ਅੱਜ ਐਤਵਾਰ ਹੀ ਫੈਕਟਰੀ ਚ ਲੱਗਿਆ ਹੋਇਆ ਅੱਜ ਗਿਆ ਨਹੀਂ ਛੁੱਟੀ ਸੀ ਤੇ ਲੜ ਪਏ ਬਸ ਅੱਛਾ ਜੀ ਬਟਰ ਹੋਇਆ ਕਿਵੇਂ ਹੋਇਆ ਕੌਣ ਸੀ ਬੰਦਾ ਤੇ ਕੀ ਫਰਦਰ ਕਾਰਵਾਈ ਦਿੱਤੀ ਇਹ ਸਾਨੂੰ ਇਨਟੀਮੇਸ਼ਨ ਮਿਲੀ ਹੈ ਜੀ ਦਲਤੀ ਪਿੰਡ ਤੋਂ ਦੀ ਬਾਪੁੱਤੀ ਲੜਾਈ ਹੋਈ ਹੈ। ਔਰ ਸਾਹਬ ਸਿੰਘ ਨਾ ਦਾ ਬੰਦਾ ਸੀ 70 ਖਾਲੀ ਦੀ ਏਜ ਹੈ। ਉਹਦੀ ਆਪਣੇ بیٹے ਨਾਲ ਕੁਲਦੀਪ ਸਿੰਘ ਨਾਲ ਕੋਈ ਕਿਸੇ ਗੱਲ ਨੂੰ ਲੈ ਕੇ ਟਕਰਾਅ ਹੋਇਆ ਹੈ। ਉਹਨੂੰ ਆਪਸ ਚ ਲੜੇ ਨੇ ਤੇ ਉਹਨੇ ਟੈਸ ਚ ਆ ਕੇ ਕੁਲਦੀਪ ਸਿੰਘ ਨੇ ਇੱਟ ਦਾ ਵਾਰ ਜਿਹੜਾ ਹੈਗਾ ਆਪਣੇ ਪਿਓ ਦੇ ਸੱਤੇ ਕੀਤਾ ਜਿਸ ਨਾਲ ਉਹਦੀ ਡੈਥ ਹੋ ਗਈ। ਉਹਥੇ ਵੀ ਹੋ ਗਈ। ਹਾਂਜੀ ਹਾਂਜੀ ਉਹਦੀ ਮੌਕੇ ਦੀ ਡੈਥ ਹੋ ਗਈ ਸੀ। ਉਹਦੀ ਡੈੱਡ ਬੋਡੀ ਨੂੰ ਉੱਥੇ ਹਸਪੀਟਲ ਵਾਟਸਪਰੂ ਦਾਖਲ ਕਰਾਇਆ ਗਿਆ। ਬਾਕੀ ਅਸੀਂ ਮੌਕਾ ਵਿਜ਼ਿਟ ਕੀਤਾ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਫਰਦਰ ਅਗਲੀ ਕਾਰਵਾਈ ਕਰਕੇ ਕਤਲਮਾ ਦਰਜ ਕਰਕੇ ਕਪਤੀਸ਼ ਸ਼ਮਤ ਲਿਆਵਾਂਗੇ ਜਦੋਂ ਰੀਜ਼ਨ ਪਤਾ ਲੱਗੇ ਪਾਜੀ ਕੀ ਹੈ ਨਹੀਂ ਰੀਜ਼ਨ ਫਿਲਹਾਲ ਤਾਂ ਇਹੀ ਦੱਸਿਆ ਜਾ ਰਿਹਾ ਰਿਸ਼ਤੇਦਾਰਾਂ ਵੱਲੋਂ ਪਰਿਵਾਰਕ ਮੈਂਬਰਾਂ ਵੱਲੋਂ ਕਿ ਆਪਸੀ ਕਿਸੇ ਗੱਲ ਨੂੰ ਲੈ ਕੇ ਪਰਿਵਾਰਕ ਗੱਲ ਨੂੰ ਲੈ ਕੇ ਕੋਈ ਇਹਨਾਂ ਦਾ ਮਾਮੂਲੀ ਟਕਰਾਅ ਹੋਇਆ ਸੀਗਾ ਜੀਦੋਂ ਬਾਅਦ ਇਸ ਚਾਕੇ ਉਹਨੇ ਇੱਕ ਕਦਮ ਚੁੱਕਿਆ ਮੁੰਡੇ ਦੀ ਵੀ ਸੱਟਾਂ ਲੱਗੀਆਂ ਨੇ ਜਦੋਂ ਨਹੀਂ ਹਾਂਜੀ ਜਿਹੜਾ ਦੋਸ਼ੀ ਹੈ ਜਿਸਨੇ ਆਪਦਾ ਪਿਓ ਦਾ ਕਤਲ ਕੀਤਾ ਉਹਦੇ ਵੀ ਸੱਟਾਂ ਲੱਗੀਆਂ ਨੇ ਹੱਥ ਪਾਈ ਦੇ ਵਿੱਚ ਤੇ ਮਾਰਿਆ ਕੀ ਉਹਦੀ ਵੀ ਮਰੋ ਦੇ ਕੋਈ ਵਿੱਚ ਇਹ ਉਹਦੇ ਵੱਲੋਂ ਇੱਟ ਮਾਰ ਨਹੀਂ ਦਸੀ ਗਈ ਹੈ ਲੜਕੇ ਵੱਲੋਂ ਵੀ ਆਪਦੇ ਪਿਓ ਦੇ ਸਰਦੇ ਵਿੱਚ ਉਹਨੇ ਇੱਟ ਮਾਰ ਕੇ ਜਿਹੜਾ ਹੈਗਾ ਇਹ ਘਟਨਾ ਮਨਜਾਮ ਦਿੱਤਾ ਇਹ ਤਾਂ ਨਾ ਕੁਲਦੀਪ ਸਿੰਘ ਹੈ ਜੀ ਉਹ ਇਕੱਠੇ ਰਹਿੰਦੇ ਨੇ ਘਰ ਚੋ ਇਕੱਠੇ ਜਾਂਦੇ ਨੇ ਇਕੱਠੇ ਜਾਂਦੇ ਨੇ ਕੋਈ ਪਰਿਵਾਰ ਹੈ ਇੱਕੋ ਹੀ ਘਰ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਹੀ ਘਰ ਦੇ ਵਿੱਚ ਜਿਹੜਾ ਹੈਗਾ ਇਹ ਝਗੜਾ ਹੋਇਆ ਇਹ ਮੈਰਿਡ ਇਹ ਮੈਰਿਡ ਸੀਗਾ ਤੇ ਉਸ ਤੋਂ ਬਾਅਦ ਇਹਦੀ ਵਾਈਫ ਨਾਲ ਇਹਦਾ ਰਿਸ਼ਟੂਟ ਹੋ ਗਿਆ ਸੀਗਾ ਉਹ ਅਲੱਗ-ਅਲੱਗ ਰਹਿੰਦੇ ਨੇ ਵਾਈਫ ਨਾਲ ਨਹੀਂ ਕਦੇ ਤੇ ਜਦੋਂ ਉਹਨੂੰ ਨਜਾਮ ਕੀਤਾ ਉਹ ਦਿੱਤਾ ਪਿੰਡੇ ਦਿੱਤਾ ਇਹਨਾਂ ਦੇ ਦਲੱਦੀ ਪਿੰਡ ਦੇ ਵਿੱਚ ਹੈਗਾ ਉੱਥੇ ਜਿਹੜਾ ਇੱਥੇ ਇਹਨਾਂ ਦਾ ਰਹਿਸ਼ੀ ਮਕਾਨ ਹੈ ਉੱਥੇ ਕਰਨਾ ਨੂੰ ਜਾਂਦੇ ਪਰਦਰ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਅਸੀਂ ਬਿਆਨ ਲੈਨੇ ਆ ਜੀ ਬਿਆਨ ਲੈਣ ਤੋਂ ਬਾਅਦ ਜੋ ਬਿਆਨ ਚ ਲਿਖਾਉਣਗੇ ਉਹਦੇ ਅਕੋਰਡਿੰਗ ਅਸੀਂ ਰੋਈ ਜਿਹੜੀ ਹੈਗੀ ਅਗਲੀ ਅਵਚ ਲਿਆਵਾਂਗੇ